ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੰਦੀਪ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ? ਬੜੀ ਬਾਬੇ ਰੱਤੇ ਪੀਰ ਵਾਲੀ ਦੀ ਕਿਰਪਾ ਵੀਰ ਜੀ।
ਚਲੋ ਵਧੀਆ।
ਹਾਂਜੀ,
ਵਿਕੀ ਜਾਂਦਾ ਇਹ ਮਾਲ ਨਾਲੋਂ ਨਾਲ?
ਹਾਂਜੀ ਹਾਂਜੀ, ਪਹਿਲੀ ਵੀਡੀਓ ਦਾ ਫੋਨ ਆਈ ਜਾਣ ਡੇ ਹੁਣ ਤੇ।
ਵਿਕੀ ਜਾਂਦਾ ਵੀਰ ਜੀ, ਵਿਕੀ ਜਾਂਦਾ ਬੜੇ। ਪਹਿਲੀ ਵੀਡੀਓ ਤੇ ਫੋਨ ਆਈ ਜਾਂਦੇ ਬੜੇ ਵੀਰ ਜੀ, ਤੁਹਾਡੇ ਚੈਨਲ ਨੂੰ ਵੀਰ ਭੈਣ ਭਰਾ ਸਪੋਰਟ ਕਰਨ ਦੇ।
ਹਾਂਜੀ, ਇਹ ਵੀ ਹੁਣੇ ਆਈਆਂ
ਠੀਕ ਜੀ।
ਆ ਵੀ ਹੁਣੇ ਆਈਆਂ ਵੀਰ ਜੀ ਗਾਵਾਂ।
ਅਜੇ ਗਾਵਾਂ ਤੁਹਾਡੇ ਮਗਰੇ ਮਗਰ ਚਾਂ ਚੱਕ ਵੀਡੀਓ ਪਈ ਹੁਣੇ।
ਅੱਛਾ,
ਹਾਂਜੀ,
ਹਾਂਜੀ,
ਆਪਣਾ ਪਹਿਲਾਂ ਕੋਈ ਨਹੀਂ ਸੀ ਅੱਜ।
ਪਹਿਲਾਂ ਕੋਈ ਨਹੀਂ ਸਾਡਾ ਇਰਾਦਾ ਪਾਉਣ ਦਾ, ਤੇ ਉਹ ਵੀ
ਹਾਂਜੀ ਹਾਂਜੀ
ਹੁਣੇ ਹੀ ਆ ਗਈਆਂ।
ਤੁਹਾਨੂੰ ਫੋਨ ਲਾਇਆ ਤੇ ਅਸੀਂ ਆਖਿਆ ਤੁਸੀਂ ਅਸੀਂ ਆਖਿਆ ਤੁਸੀਂ ਤੁਹਾਨੂੰ ਫੋਨ ਲਾਇਆ, ਤੁਸੀਂ ਆਖਿਆ ਲੱਗ ਗਈ ਆ। ਮੈਂ ਚਲੋ ਆਜੋ ਫਿਰ ਪਾ ਲੈਨੇ ਵੀਡੀਓ।
ਹਾਂਜੀ,
ਹਾਂਜੀ ਹਾਂਜੀ।
ਹਾਂਜੀ, ਹੁਣੇ ਆਈਆਂ ਜੇ, ਸਵੇਰੇ ਚੋ ਕੇ ਲਿਆਂਦੀਆਂ ਜੇ, ਤੇ ਕੋਈ ਆ ਜੇ ਸ਼ਾਮਾਂ ਨੂੰ ਸਾਡੇ ਘਰੇ,
ਹੁਣੇ ਚੋ ਕੇ ਲਿਆਂਦੀਆਂ ਬਸ ਦੋ ਟਾਈਮ,
ਅੱਛਾ,
ਦੋ ਦੋ ਤਿੰਨ ਤਿੰਨ ਟਾਈਮ ਤਸੱਲੀ ਕਰਕੇ ਖੜੇ।
ਚਾਰ ਚਾਰ ਭਾਵੇਂ ਟਾਈਮ ਚੋਲੇ,
ਆਹੋ, ਆ ਵੀ ਗਾਂ ਕਿਨਾਲੇ ਦੇ ਆਈ ਜੇ, ਸਵੇਰੇ ਸਾਢੇ ਸੱਤ ਸੱਤ ਵਜੇ ਚੋ ਕੇ ਲਿਆਂਦੀ ਆ, ਤੇ ਕੋਈ ਸ਼ਾਮਾਂ ਨੂੰ ਆ ਜੇ ਛੇ ਵਜੇ, ਸਾਢੇ ਛੇ ਵਜੇ ਆਪਣੀ ਚੋ ਕੇ ਲੈ ਜੇ।
ਠੀਕ ਹੈ। ਅੱਛਾ, ਹਾਂਜੀ।
ਗਿਆਰਾਂ ਕਿਲੋ ਦੁੱਧ ਗਾਂ ਕੋਲ।
ਕੰਡੇ ਵਾਲਾ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਸੰਦੀਪ ਸਿੰਘ ਜੇ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ।
ਠੀਕ ਆ, ਪਹਿਲਾਂ ਹੀ ਵਿਖਾ ਦਈਏ ਫਿਰ।
ਹਾਂਜੀ, ਇਹੋ ਵਿਖਾ ਦਿਓ ਵੀਰ ਜੀ।
ਹਾਂਜੀ,
ਕਿੰਨਾ ਹੈ ਦੁੱਧ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਹੁਣ ਜਿਹੜਾ ਮੌਕੇ ਤੇ ਤਿਆਰ ਆ, ਗਿਆਰਾਂ ਹੋ ਜੇ ਬਾਰਾਂ ਵਜੇ ਤਿਆਰ ਆ,
ਗਿਆਰਾਂ ਕਿਲੋ। ਹੁਣ ਕੋਈ ਹਿਸਾਬ ਲਾ ਲੈ।
ਤਿਆਰ ਜੇ?
ਤਿਆਰ ਤਿਆਰ ਵੀਰ ਜੀ। ਕੋਈ ਇਹ ਟਾਈਮ ਗਿਆਰਾਂ ਵਜੇ, ਕੋਈ ਹਿਸਾਬ ਲਾ ਲਿਓ ਉਸ ਹਿਸਾਬ ਨਾਲ।
ਅੱਛਾ, ਤੇ
ਹਾਂਜੀ,
ਹੈ ਵੀ ਵੀਰ ਜੀ ਠੰਡੀ ਸੀ ਜੀ।
ਆਹ ਬੱਚਾ ਇਹਦਾ ਜੇ?
ਇਹ ਬੱਚਾ ਇਹਦਾ।
ਸ਼ਾਮਾਂ ਨੂੰ ਐ ਪੂਰੀ ਬਣੂਗੀ।
ਆਪਣੇ ਹਿਸਾਬ ਨਾਲ ਲਾ ਲਏ ਕਿੰਨੇ ਕੁ ਚਿਰ ਦਾ ਬੱਚਾ ਵਾ,
ਹਾਂਜੀ,
ਇੱਧਰ
ਤੁਹਾਡੇ ਸਾਹਮਣੇ ਹੀ ਆ ਜੋ
ਆ ਵੇਖ ਲਓ।
ਰੱਖੋ ਵੀਰ ਜੀ, ਮਾਰੋ ਕੈਮਰਾ ਇੱਧਰ ਗਾਂ ਵੱਲ।
ਵੀ ਆ। ਹਾਂ, ਦੇਖ ਸਕਦੇ ਠੀਕ ਆ,
ਅਜੇ ਪਸਮੀ ਨਹੀਂ ਵੀ। ਹਾਂਜੀ, ਚਵਾ ਵੀ ਬੜਾ ਜੇ ਵੀਰ ਜੀ, ਚਵਾ ਹਰ ਇੱਕ ਥਾਂ ਜੀ ਪੋਲਾ।
ਹਾਂਜੀ, ਅਜੇ ਚੋ ਕੇ ਇਸ ਵਾਸਤੇ ਲਿਆਂਦੀਆਂ। ਜੇ ਕੋਈ ਭੂਰ ਹੋਵੇ, ਛੱਟਾ ਹੋਵੇ।
ਕਿਸੇ ਜੇ ਭੂਰ ਹੋਵੇ, ਛਿੱਟਾ ਹੋਵੇ ਤੇ ਸਾਡੀ ਗਰੰਟੀ ਵੀਰ ਜੀ।
ਠੀਕ ਹੈ ਜੀ।
ਆਨਲਾਈਨ ਵੀਰ ਜੀ ਦਸ ਕਿਲੋ ਗਰੰਟੀ ਭੇਜਾਂਗੇ।
ਆਨਲਾਈਨ ਦਸ ਕਿਲੋ ਦੇ ਭੇਜਾਂਗੇ ਜੇ ਵੀਰ ਜੀ ਕਿਸੇ ਵੀਰ ਨੇ ਖੜਨੀ ਹੋਵੇ ਤਾਂ।
ਜੇ ਕਿਸੇ ਦੇ ਵੀਰ ਦੇ ਘਰ ਨਾ ਦਸ ਕਿਲੋ ਦੁੱਧ ਨਿਕਲੇ ਤੇ ਸਾਡੀ ਗਰੰਟੀ ਪੂਰੀ।
ਬਾਕੀ ਚਲੋ ਸਾਹ ਵਾਲੀਆਂ ਚੀਜ਼ਾਂ ਵਾ, ਇੱਥੇ ਚੋ ਕੇ ਖੜੋ।
ਹਾਂਜੀ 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 ਹਾਂਜੀ, ਦੋ ਦੋ ਤਿੰਨ ਟਾਈਮ ਚੋਵਾ ਕੇ ਕਰੋ।
ਆ ਵੇਖੋ ਵੀਰ ਜੀ, ਮਾਰੋ ਮੂੰਹ ਵੱਲ ਕੈਮਰਾ।
ਹਾਂਜੀ, ਪੱਠੇ ਪੁੱਠੇ ਰਜਵੇਂ ਪੈ ਗਏ ਤੇ ਦੁੱਧ ਕਰ ਜਾਣਾ ਵਾਧੂ।
ਇਹ ਫਿਰ ਵੀਰ ਜੀ ਇਹੋ ਜਿਹੀ ਨਹੀਂ ਗੱਲ, ਉੱਥੇ ਕਿੱਲੇ ਤੇ ਬਹਿਣ ਦਾ ਵਧੀਆ। ਵੇਖੋ ਇੱਥੇ, ਇੱਧਰ ਬਹਿ ਕੇ ਖਾ ਓਏ। ਆ ਵੇਖੋ, ਵੇਖੋ ਵੀਰ ਜੀ, ਸ਼ਾਹੀ ਹਾਲਤ ਹੁੰਦੀ ਵੀਰ ਜੀ ਥੋੜੀ।
ਠੀਕ ਜੀ।
ਗਰਮੀਆਂ ਵਾਲੀਆਂ ਗਰਮਾਂ ਗਾਵਾਂ ਨੇ, ਗਰਮੀਆਂ ਵਾਲੀਆਂ ਇਹਨਾਂ ਹੀ ਗਾਵਾਂ ਵੀਰ ਜੀ ਦੁੱਧ ਕਰਦੀਆਂ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ
ਆਨਲਾਈਨ ਵੀਰ ਜੀ ਮੈਂ ਦਸ ਕਿਲੋ ਦੇ ਭੇਜਾਂਗਾ ਜੀ ਇੱਥੇ ਤੇ
ਇਹ ਆ ਵੀ ਇਹੋ ਜਿਹੀਆਂ ਗਾਵਾਂ ਨੂੰ ਬਹੁਤੀ ਸਾਂਭ ਦੀ ਲੋੜ ਨਹੀਂ ਹੁੰਦੀ।
ਹਾਂਜੀ, ਆ ਵੇਖ ਲਓ, ਹਜੇ ਗਿਆਰਾਂ ਵਜੇ ਜੇ।
ਤੇ
ਜੇ ਕੋਈ ਮੇਰਾ ਵੀਰ ਆਨਲਾਈਨ ਆਵੇਗਾ, ਉਹ ਆਨਲਾਈਨ ਭੇਜਾਂਗੇ ਉਹਨੂੰ ਦਸ ਕਿਲੋ ਭੇਜਾਂਗੇ, ਇੱਥੇ ਆਊ ਗਿਆਰਾਂ ਕਿਲੋ ਚਵਾ ਕੇ ਦੇਵਾਂਗੇ।
ਹਾਂਜੀ, ਜੇ ਕੋਈ ਦੂਰ ਦਾ ਆਪਣੀ ਵੀਡੀਓ ਕਾਲ ਤੇ ਚਵਾਈ
ਤੇ ਮੁੱਲ ਫਿਰ ਇਹਦਾ?
ਦੂਰ ਦਾ ਤਾਂ ਵੀਡੀਓ ਕਾਲ ਤੇ ਚਵਾਈ ਕਰਾ ਦੇ ਸਾਈ ਪਾ
ਕਰਾਵੇ।
ਅੱਛਾ ਜੀ,
ਕੇ।
ਹਾਂਜੀ
ਹਾਂਜੀ, ਮੁੱਲ ਵੀ ਜੀ ਜਾਇਜ਼ ਜੀ, ਮੁੱਲ ਵੀ ਜੀ ਪੈਂਤੀ ਹਜ਼ਾਰ ਜੀ।
ਕਿੰਨਾ ਜੀ ਇਹਦਾ ਮੁੱਲ? ਕਿੰਨਾ ਕੁ? ਨਹੀਂ ਫਿਰ ਕਰੀਏ ਮਾਨਤਾਨ, ਇੱਕੋ ਗੱਲ ਕਰੀਏ ਫਿਰ,
ਤੁਸੀਂ ਦੱਸੋ ਅੱਜ, ਤੁਸੀਂ ਦੱਸੋ ਹੈਪੀ ਵੀਰ ਜੀ, ਦੱਸੋ ਦੱਸੋ ਜਿੰਨੇ ਦੀ ਆਖੋਗੇ।
ਹਾਂਜੀ,
ਤੀਹ ਚ ਛੋੜ ਕਰੋ, ਕਿੰਨੀ ਕਰਦੇ ਜੇ?
ਤੁਸੀਂ ਦੱਸੋ ਕਿ ਨਹੀਂ ਕਰੀਏ?
ਆਪ ਹੀ ਕਰ ਦੋ ਫਿਰ,
ਦੇ ਦੀ ਅਠਾਈ ਹਜ਼ਾਰ ਦੀ
ਕਰ ਦੋ ਅਠਾਈ ਦੀ ਕਰ ਦੋ,
ਤੇ ਹੋਰ ਕਰ ਦਈਏ
ਹੋਰ ਹਜ਼ਾਰ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ।
ਹਜ਼ਾਰ ਹੋਰ ਛੱਡ ਦੇ।
ਛੱਬੀ ਹਜ਼ਾਰ ਦੀ ਵੀਰ ਜੀ ਦੇਣੀ। ਹਾਂ ਨਾ ਜੀ,
ਹਾਂ
ਅੱਛਾ, ਛੱਬੀ ਹਜ਼ਾਰ।
ਛੱਬੀ ਹਜ਼ਾਰ ਦੀ ਦੋ ਟਾਈਮ ਚਵਾ ਕੇ ਸਾਡੇ ਘਰੋਂ ਖੜੇ ਚੋਗੇ।
ਨਾ ਕੋਈ ਦੋ ਟਾਈਮ ਚਵਾ ਕੇ ਲੈ ਕੇ ਜਾਵੇ, ਵਪਾਰੀਆਂ ਵਾਂਗੂ ਨਹੀਂ ਵੀ ਡੱਕ ਕੇ
ਅੱਛਾ ਜੀ,
ਆਪਾਂ ਟਾਈਮ ਨਹੀਂ ਜੇ ਵੇਲੋ ਗਾਂ ਲਾਇਆ,
ਖਿਲਾਰੀਆਂ ਵਾ। ਕਿਸੇ
ਠੀਕ ਆ,
ਵੇਲੋ ਗਾਂ ਨਿਕਲੀ ਜੇ।
ਗੈਮ ਨੂੰ ਟਾਈਮ ਨਹੀਂ ਲੱਗਾ,
ਠੀਕ ਆ।
ਹਾਂਜੀ,
ਅੱਛਾ,
ਕੋਈ ਆਣ ਕੇ ਆਪਣੀ ਸ਼ਾਮਾਂ ਨੂੰ ਚੋਲੇ।
ਆ ਬੱਚਾ ਜੇ ਡੇਢ ਮਹੀਨੇ ਦਾ ਲਾ ਲੇ, ਕੋਈ ਦੂਆਂ ਦਾ ਲਾ ਲੇ, ਸਾਹਮਣੇ ਬੱਚਾ ਜੇ।
ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਹਾਂਜੀ,
ਹਾਂ ਨਾ ਛੱਬੀ ਦੀ ਦੇ ਦਾਂਗੇ, ਕੋਈ ਨਹੀਂ, ਥੋੜਾ ਬਹੁਤਾ ਮਾਣ ਹੋਰ ਹੋ ਜਾਊਗਾ।
ਠੀਕ ਆ। ਤੇ ਆ ਜਿਹੜੀ ਜੇ
ਆਹ ਵੀਰ ਜੀ ਪਹਿਲਾ ਸੂਆ ਜਰਸੀ, ਵੇਖੋ ਵੀਰ ਜੀ, ਇੱਧਰ ਵੇਖੋ, ਵਿਖਾਓ ਵੀਰ ਜੀ ਮੂੰਹ ਮਾ,
ਪਹਿਲਣ ਵੱਛੀ ਨਿੱਕੇ ਮੂੰਹ ਵਾਲੀ, ਐ ਲਹੂ ਜਿਹਾ ਵੱਛੀ।
ਪੂਰੀ ਜਾਂਚ ਹੈ, ਪੂਰੀ ਜਾਂਚ ਹੈ ਵੀਰ ਜੀ ਵੈੜ।
ਥੋੜਾ ਡਰਦੇ, ਕੋਈ ਨਹੀਂ, ਤੋੜ ਲਓ, ਤੋੜ ਕੇ ਦਿਖਾ ਦਿੰਦੇ। ਦੁੱਧ ਕਿੰਨਾ ਉਤਰਾ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਚਾਰ ਹੋਏ, ਪੰਜ ਹੋਏ ਤਿਆਰ ਹੋਏ ਆਈ ਹੈ ਵੀਰ ਜੀ।
ਅੱਛਾ,
ਆਹ ਵੇਖੋ, ਠੰਡੀ ਸੀਲ ਪੂਰੀ ਜੇ, ਵੇਖੋ
ਚਲੋ ਤੋੜ ਦੋ ਇੱਕ ਵਾਰੀ ਨਾ,
ਹਾਂਜੀ, ਹਜੇ ਗਿਆਰਾਂ ਵਜੇ, ਕੋਈ ਆਵੇ ਸ਼ਾਮਾਂ ਨੂੰ ਐ ਪੂਰੀ ਬਣਦੀ
ਪੂਰੀ ਵੀਰ ਜੀ ਪੂਰੀ। ਵੇਖੋ ਵੈੜ ਫੇਸ ਕੁਆਲਿਟੀ ਵਿਖਾਓ, ਜਰਸੀ ਕੈਮਰੇ ਥੋੜਾ ਵੀਰ ਜੀ
ਆ। ਤਾਂ ਕਰ ਲਾ,
ਇੱਕ ਵਾਰੀ ਇੱਧਰ ਨੂੰ ਕਰਿਓ, ਇਹਦਾ ਮੂੰਹ ਖਾ ਲਈਏ।
ਨਿੱਕੇ ਮੂੰਹ ਵਾਲੀ
ਚਲੋ ਬੰਦ। ਝੱਬੂ ਦਾ ਥੋੜਾ ਜਿਹਾ ਕਰਦੀ ਆ, ਜੇ ਹੁਣੇ ਝੱਬੂ ਪਾਇਆ ਇਹਨੂੰ, ਨੱਥ ਕੱਢ ਕੇ ਤੇ ਝੱਬੂ ਪਾਇਆ।
ਕਰਦੀ ਕਰਦੀ ਵੀਰ ਜੀ। ਨੱਥ ਪਾਈ, ਨੱਥ ਕੱਢੀ ਆ, ਨੱਥ ਕੱਢੀ ਜੇ।
ਜੰਮੀ ਪਲੀ ਆ। ਪੰਜੀ ਦਿਨ ਹੋ ਗਏ ਜੀ ਵੀਰ ਇਹਨਾਂ ਟੀਕਾ ਭਰਾਏ ਨੂੰ,
ਗਾਂ ਬਣੀ ਨੂੰ ਪੰਜੀ ਕੁ ਦਿਨ ਹੋ ਚੱਲੇ ਜੇ।
ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਹੈ ਠੰਡੀ ਜੇ ਵੀਰ ਜੀ,
ਪੰਜੀ ਦਿਨ ਹੋ ਗਏ ਟੀਕਾ ਭਰਾਏ ਨੂੰ। ਦੁੱਧ ਪੰਜ ਕਿਲੋ ਹੋਊ ਇਹਦੇ ਕੋਲ ਪੱਕਾ।
ਪੰਜ ਕਿਲੋ ਵੀਰ ਜੀ ਦੁੱਧ ਤਿਆਰ ਆ ਮੌਕੇ ਤੇ।
ਤੇ ਇਹਦਾ ਫਿਰ ਮੁੱਲ
ਇਹਦਾ ਤੇ ਵੀਰ ਮੁੱਲ ਵੱਛੀ ਯਾਦ ਦੀ ਬੜੀ ਆ, ਤੇ
ਕਿੰਨਾ ਕੁ?
ਮੁੱਲ ਤੇ ਵੀਰ ਵੀਹ ਹਜ਼ਾਰ ਕਰਦੇ।
ਅੱਛਾ,
ਅਗੇ ਤੁਸੀਂ ਦੱਸੋ ਕਿੰਨੇ ਦੇ ਦਈਏ?
ਜਾਇਜ਼ ਹੀ ਕਰ ਦਈਏ ਵੀ ਸਤਾਰਾਂ ਦੇ ਦਈਏ।
ਸੋਹਣ ਵੀਰ ਵੈੜ ਹੀ ਬੜੀ ਸਾਫ ਜੀ। ਨਹੀਂ ਵੀਰ, ਸਤਾਰਾਂ ਹਜ਼ਾਰ ਦੀ ਵੀ ਨਹੀਂ, ਪੰਦਰਾਂ ਹਜ਼ਾਰ ਦੀ ਦੇ ਦਈਏ।
ਅੱਛਾ, ਪੰਦਰਾਂ ਹਜ਼ਾਰ ਜੀ।
ਪੰਦਰਾਂ ਦੀ,
ਹਾਂਜੀ,
ਕੀ ਕੀ ਹਜ਼ਾਰ ਖੰਡ ਛੋੜ ਛਾੜ ਕਰ ਦਈਏ।
ਪੂਰੇ ਪੰਦਰਾਂ ਦੇ ਦਾਂਗੇ, ਹੋਰ ਕਿ ਯਾਰ ਛੱਡ ਦਾਂਗੇ, ਹੋਰ ਚੌਦਾਂ ਹਜ਼ਾਰ ਦੀ ਦੇ ਦਾਂਗੇ।
ਕਰ ਦਾਂਗੇ ਵੀਰ ਜੀ, ਛੋਟ ਕਰ ਦਾਂਗੇ।
ਅੱਛਾ,
ਆਹ ਵੇਖੋ, ਇਹੋ ਜਿਹੀ ਚੀਜ਼ ਨਹੀਂ ਲੱਭਣੀ ਪਰ।
ਹਾਂਜੀ,
ਠੀਕ ਹੈ ਜੀ।
ਹਾਂਜੀ, ਆਹ ਚੀਜ਼ਾਂ ਨਹੀਂ ਲੱਭਣੀਆਂ।
ਕੋਈ ਆਪਣਾ ਹਿਸਾਬ ਲਾ ਲੈ, ਗਿਆਰਾਂ ਵਜੇ ਜੇ ਹੁਣ
ਗਿਆਰਾਂ ਵਜੇ ਹੁਣ
ਅੱਛਾ,
ਤੇ ਆਪਣੀ ਵੀਡੀਓ ਕਾਲ ਤੇ ਆ ਚਵਾਲੇ ਸ਼ਾਮਾਂ ਨੂੰ ਜਿਹਨੇ ਵੀ।
ਚਵਾਲੇ ਸ਼ਾਮਾਂ ਨੂੰ ਸਾਈ ਪਾ ਕੇ।
ਠੀਕ ਹੈ। ਬਾਕੀ ਚਲੋ ਕੋਈ ਵੀਰ ਆਪਣੇ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।
ਹਾਂਜੀ।